ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK Boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਕੁਛ ਕੁ ਹੈਂਡ ਵਰਕ ਦੇ ਸੂਟ ਨੇ, ਕੁਛ ਮਸ਼ੀਨ ਵਰਕ ਦੇ ਸੂਟ ਨੇ। ਮੇਰੇ ਭੈਣਾਂ, ਜਲਦੀ ਜਲਦੀ ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਕਰਵਾ ਲਿਓ ਜੀ। ਥੋੜਾ ਜਿਹਾ ਭੈਣਾਂ ਹਨਾ ਵੀ ਗੁੱਸੇ ਵੀ ਹੋਣਗੀਆਂ ਵੀ ਸਾਡੇ ਇੱਕ ਮੈਸੇਜ ਦਾ ਰਿਪਲਾਈ ਨਹੀਂ ਦਿੰਦੇ ਤੇ ਸਾਡੇ ਸੂਟ ਲੇਟ ਹੋ ਗਏ। ਕਾਰੀਗਰ ਤਾਂ ਜੀ ਸਾਡੇ ਰੈਗੂਲਰ ਕੰਮ ਕਰ ਰਹੇ ਨੇ ਹਨਾ। ਥੋੜੇ ਜਿਹੇ ਇੱਕ ਤਾਂ ਭੈਣਾਂ ਦੇ ਜਿਹੜੇ ਸੂਟ ਨੇ ਜੀ, ਉਹ ਬਹੁਤ ਹੈਵੀ ਡਿਜ਼ਾਈਨ ਨੇ। ਇੱਕ ਸੂਟ ਤੇ ਘੱਟੋ ਘੱਟ 4-4 ਦਿਨ ਲੱਗ ਜਾਂਦੇ ਨੇ ਜੀ। ਹੈਵੀ ਡਿਜ਼ਾਈਨ ਹੁੰਦਾ ਜੀ, ਬਾਕੀ ਫੁੱਲ ਹੈਂਡ ਵਰਕ ਤੇ ਥੋੜਾ ਜਿਹਾ ਪੈਂਦਾ ਹੀ ਹੈ, ਕੋਸਟਲੀ ਹੋ ਜਾਂਦਾ ਉਹ, ਉਹਦੇ ਕੰਮ ਦੇ ਟਾਈਮ ਲੱਗਦਾ ਹੈਗਾ। ਤੇ ਸੌਰੀ ਜੀ ਜਿਹਦੇ ਸੂਟ ਲੇਟ ਹੋ ਗਏ। ਕੋਸ਼ਿਸ਼ ਹੈ ਹੁਣ ਬਹੁਤ ਕੰਮ ਤਾਂ ਬਹੁਤ ਖਿੱਚਿਆ ਹੋਇਆ। ਅਸੀਂ ਵਿਆਹ ਵੀ ਵਿੱਚ ਵਿਚਾਲੇ ਅਧੂਰਾ ਛੱਡ ਕੇ ਆ ਗਏ, ਪੈਲਸ ਚੋਂ ਇੱਧਰ ਹੀ ਆ ਗਏ। ਮੈਨੂੰ ਪਤਾ ਸੀ ਵੀ ਕਸਟਮਰ ਦੇ ਵੀ ਹਨਾ ਵਿਆਹ ਨੇ ਤੇ ਉਹਨਾਂ ਲਈ ਆਪਾਂ ਨੇ ਸੂਟ ਰੈਡੀ ਕਰਵਾਉਣੇ ਨੇ। ਚਲੋ ਜੀ, ਹੁਣ ਆਪਣੇ ਸੂਟ ਤਕਰੀਬਨ ਸਾਰੇ ਰੈਡੀ ਹੋਈ ਨੇ। ਇੱਕ ਇੱਕ ਦੋ ਦੋ ਸੂਟਾਂ ਕਰਕੇ ਥੋੜਾ ਜਿਹਾ ਕੰਮ ਖੜਾ ਹੈ। ਉਹ ਕੋਸ਼ਿਸ਼ ਹੈ ਵੀ ਆਪਣੇ ਕਾਰੀਗਰ ਦਿਨ ਰਾਤ 12-1 ਵਜੇ ਤੱਕ ਕੰਮ ਕਰਦੇ ਨੇ, ਵੀ ਇੱਕ ਦੋ ਦਿਨਾਂ ਦੇ ਵਿੱਚ ਹੀ ਆਪਾਂ ਸਾਰੇ ਆਰਡਰ ਨਿਪਟਾ ਦਈਏ। ਤੁਸੀਂ ਦੇਖੋ ਜੀ, ਇੰਨੇ ਬਿਜ਼ੀ ਸੀ ਵੀ ਆਪਾਂ ਤੋਂ ਮੈਥੋਂ ਸੂਟਾਂ ਦੀ ਵੀਡੀਓ ਵੀ ਨਹੀਂ ਅਪਲੋਡ ਹੋ ਰਹੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜੇ ਤੁਸੀਂ ਦੇਖਦੇ ਹੋ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ। ਜੇ ਤੁਸੀਂ ਇੰਸਟਾ ਤੇ ਦੇਖਦੇ ਹੋ ਜੀ ਤਾਂ ਇੰਸਟਾ ਤੇ ਜਵੰਦਾ ਰਾਜਵਿੰਦਰ। ਉਹਨਾਂ ਨੇ ਆਈਡੀ ਬਦਲਤੀ ਬੱਚਿਆਂ ਨੇ, ਕਹਿੰਦੇ ਵੀ ਮੇਰਾ ਸਿੱਧੂ ਤੀ ਕਿ ਤੂੰ ਹੁਣ ਜਵੰਦਿਆਂ 'ਚ ਆ ਗਈ, ਤੂੰ ਸਿੱਧੂ ਕੱਟ ਇਹਦੇ ਵਿੱਚੋਂ। ਉਹਨੂੰ ਵੀ ਤੁਸੀਂ ਫੋਲੋ ਕਰੋ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਸੂਟਾਂ ਦੇ ਮੈਂ ਜਲਦੀ ਐਮਰਜੈਂਸੀ ਪਾਰਸਲ ਨੇ ਜਿਹੜੇ ਲਾਉਣੇ ਨੇ ਜੀ, ਤਾਂ ਕਰਕੇ ਆਪਾਂ ਇਹ ਕੰਮ ਖਿੱਚਿਆ ਹੋਇਆ। ਲਓ ਜੀ, ਚਲੋ ਜੀ, ਸਭ ਤੋਂ ਪਹਿਲਾਂ ਇਹ 80 ਗ੍ਰਾਮ ਕਰੇਪ ਤੇ ਬੋਟਲ ਗ੍ਰੀਨ ਕਲਰ ਰਹੇਗਾ। ਬਹੁਤ ਪਿਆਰਾ ਕਲਰ ਹੈ। ਇਹਨੂੰ ਤੁਸੀਂ ਕਿਸੇ ਹੋਰ ਕਲਰ ਤੇ ਜਾਂ ਹੋਰ ਫੈਬਰਿਕ ਤੇ ਟਾਈ ਡਾਈ ਵਗੈਰਾ ਪਲੇਨ ਕਿੱਦਾਂ ਵੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਪੂਰਾ ਇਹਦਾ ਤੁਹਾਨੂੰ ਹੈਂਡ ਵਰਕ ਦਾ ਕੰਮ ਮਿਲੂਗਾ। ਦੇਖੋ, ਉੱਪਰ ਤੱਕ ਸਾਰੇ ਕਿਤੇ ਕੰਮ ਪੂਰਾ ਫੁੱਲ ਹੈਂਡ ਵਰਕ ਦੇ ਵਿੱਚ ਤੁਹਾਨੂੰ ਇਹ ਪੀਸ ਰੈਡੀ ਹੋਇਆ ਹੋਇਆ ਜੀ। ਲਓ ਜੀ, ਦੇਖੋ, ਬੋਟਲ ਗ੍ਰੀਨ ਕਲਰ ਹੈ, ਕੰਮ ਦੇਖੋ ਇਹਦਾ ਪੂਰਾ ਓਕੇ ਕੰਮ ਰਹੂਗਾ। ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਕੰਮ ਰਹੂਗਾ ਜੀ ਇਹਦਾ ਬਾਜੂ ਦੇ ਉੱਪਰ ਤੇ ਇਹ ਕੰਮ ਰਹੂਗਾ ਸਲਵਾਰ ਦੇ ਉੱਪਰ। ਵੈਸੇ ਇਹਦਾ ਜਿਹੜਾ ਡਿਜ਼ਾਈਨ ਸੀਗਾ, ਉਹਦਾ ਸਲਵਾਰ ਦਾ ਕੰਮ ਸਕਿੱਪ ਤੀ, ਪਰ ਕਾਰੀਗਰ ਪਤਾ ਨਹੀਂ ਭੁੱਲ ਗਿਆ, ਉਹਨਾਂ ਨੇ ਸਲਵਾਰ ਤੇ ਵੀ ਕੰਮ ਕਰਤਾ ਇਹਦੇ। ਲਓ ਜੀ, ਇਹ ਕੰਮ ਰਹੂਗਾ ਸੇਮ ਬਾਜੂ ਤੇ ਰਹੂਗਾ। ਮੇਰੇ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਲਓ ਜੀ, ਬੋਟਲ ਗ੍ਰੀਨ ਕਲਰ ਹੈ ਇਹਦਾ, ਪੂਰਾ ਫੁੱਲ ਹੈਂਡ ਵਰਕ ਦੇ ਵਿੱਚ ਰਹੂਗਾ ਜੀ। ਇਹਦੇ ਨਾਲ ਆਪਾਂ ਨੇ ਪਿਓਰ ਫੁੱਲ ਔਰਗੈਂਜਾ ਦਾ ਦੁਪੱਟਾ ਰੱਖਿਆ ਜੀ। ਹੁਣ ਮੈਂ ਜਲਦੀ ਪਾਰਸਲ ਕਰਨਾ ਹੈਗਾ, ਇਸ ਕਰਕੇ ਨਾ ਮੈਂ ਕੋਸ਼ਿਸ਼ ਕਰੂੰਗੀ ਵੀ ਇੰਸਟਾ ਤੇ ਰੀਲ ਅਪਲੋਡ ਕਰੂੰਗੀ ਇਹਦੀ ਦੁਪੱਟੇ ਨਾਲ। ਦੁਪੱਟੇ ਦੇ ਵਿੱਚ ਵੀ ਹੈਂਡ ਵਰਕ ਹੋਇਆ ਹੋਇਆ, ਉਹ ਫਿਨਿਸ਼ਿੰਗ ਲਈ ਗਿਆ ਹੋਇਆ। ਲਓ ਜੀ, ਬੋਟਲ ਗ੍ਰੀਨ ਕਲਰ ਹੈ। ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਹੈ ਜਿਹੜਾ ਇਹ ਬੁੱਕ ਕਰ ਸਕਦੇ ਹੋ। ਇਹ 80 ਗ੍ਰਾਮ ਦੇ ਵਿੱਚ ਹੋਇਆ ਹੋਇਆ ਜੀ। ਜੇ ਤੁਸੀਂ ਹੋਰ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ।
ਲਓ ਜੀ, ਅਗਲਾ ਆ ਗਿਆ, ਇਹ ਵੀ 80 ਗ੍ਰਾਮ ਕਰੇਪ ਦੇ ਵਿੱਚ ਰਹੂਗਾ ਜੀ। ਇਸ ਤਰ੍ਹਾਂ ਦਾ ਗੋਲਡਨ ਸਕਿਨ ਜਿਹਾ ਕਲਰ ਹੈ, ਬਹੁਤ ਪਿਆਰਾ। ਇਹ ਵੀ ਤੁਹਾਨੂੰ ਫੁੱਲ ਹੈਂਡ ਵਰਕ ਦੇ ਵਿੱਚ ਕੰਮ ਮਿਲੂਗਾ। ਇਹ ਚਾਕਾਂ ਦਾ ਕੰਮ ਹੋਊਗਾ ਜੀ ਇਕੱਲਾ। ਦੇਖੋ, ਇਸ ਤਰ੍ਹਾਂ ਇਹ ਪੂਰਾ ਅਨੀਅਨ ਜਿਹਾ ਕਲਰ ਹੈ, ਇਹ ਰਾਣੀ ਕਲਰ ਨਹੀਂ ਹੈਗਾ ਜੇ ਤੁਸੀਂ ਕਹੋਗੇ ਵੀ ਰਾਣੀ ਕਲਰ ਹੈ। ਪੂਰਾ ਫੁੱਲ ਹੈਂਡ ਵਰਕ ਦਾ ਪੀਸ ਹੈ। ਦੇਖੋ ਜੀ, ਇਹ ਫੋਨ ਦੇ ਵਿੱਚ ਰਾਣੀ ਦਿਖ ਰਿਹਾ, ਇਹ ਲਾਈਟ ਅਨੀਅਨ ਕਲਰ ਹੈ ਇਹਦੇ ਵਿੱਚ। ਲਓ ਜੀ, ਜੇ ਆਪਾਂ ਇਸ ਤੋਂ ਵੀ ਲਾਈਟ ਲਾਉਂਦੇ ਤੇ ਜੀ ਫਿਰ ਥੋੜਾ ਜਿਹਾ ਜ਼ਿਆਦਾ ਡਲ ਹੋ ਜਾਂਦਾ ਸੂਟ, ਇਹਦੇ ਨਾਲ ਥੋੜਾ ਜਿਹਾ ਸੋਬਰ ਜਿਹਾ ਬਣ ਗਿਆ। ਪੂਰਾ ਫੁੱਲ ਹੈਂਡ ਵਰਕ ਹੋਊਗਾ ਜੀ, ਕੋਈ ਇਹਦੇ ਵਿੱਚ ਆਰੀ ਨਹੀਂ ਐਡ ਹੋਊਗੀ। ਲਓ ਜੀ, ਇਸ ਤਰ੍ਹਾਂ ਇਹਦਾ ਤੁਹਾਨੂੰ ਬਾਜੂ ਤੇ ਕੰਮ ਮਿਲੂਗਾ ਸੇਮ ਬੇਲੇ ਦੀ। ਸਲਵਾਰ ਤੇ ਕੰਮ ਨਹੀਂ ਹੈਗਾ, ਇਹ ਥੋੜੀ ਜਿਹੀ ਏਜ ਵੱਧ ਹੈ ਜਿਨ੍ਹਾਂ ਦਾ ਸੂਟ ਹੈ, ਉਹਨਾਂ ਨੇ ਸਲਵਾਰ ਦਾ ਕੰਮ ਸਕਿਪ ਕਰਾਤਾ। ਲਓ ਜੀ, ਆਪਾਂ ਦੇਖੋ ਜੀ, ਹੈਂਡ ਵਰਕ ਦਾ ਕੰਮ ਆਪਣੇ ਕੋਲ ਇੱਕ ਨੰਬਰ ਮਿਲੂਗਾ, ਫਿਨਿਸ਼ਿੰਗ ਪੂਰੀ ਹੋਊਗੀ। ਸੂਟ ਜਦੋਂ ਤੁਹਾਡੇ ਕੋਲੇ ਪਹੁੰਚ ਗਿਆ, ਤੁਹਾਡੇ ਮਨ ਖੁਸ਼ ਹੋ ਜਾਣਗੇ, ਪਰ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ ਨਾ। ਲਓ ਜੀ, ਇਹ ਬਣਿਆ ਹੋਇਆ ਆਪਣਾ ਪਿਓਰ ਵੈਲਵਟ ਸਲੀਨ ਦੇ ਉੱਪਰ, ਇਹਦੇ ਉੱਪਰ ਵੀ ਤੁਹਾਨੂੰ ਹੈਂਡ ਵਰਕ ਦਾ ਕੰਮ ਮਿਲੂਗਾ। ਲਓ ਜੀ, ਇਹ ਆਪਾਂ ਹੈਂਡ ਦੇ ਨਾਲ ਸਾਰੀ ਸ਼ਰਟ ਦੇ ਵਿੱਚ ਸਿੱਪੀ ਲਾਈ ਹੈ ਜੀ। ਲਓ ਜੀ, ਇਸ ਤਰ੍ਹਾਂ ਕੱਟ ਦਾਣਾ ਦਬਕੇ ਦੇ ਨਾਲ ਜਿਹੜਾ ਹੈਗਾ ਬਾਜੂ ਤੇ ਕੰਮ ਕੀਤਾ ਹੋਇਆ। ਲਓ ਜੀ, ਇਹਦੇ ਚਾਕਾਂ ਤੇ ਤੇ ਘੇਰ ਤੇ ਕੰਮ ਮਿਲੂਗਾ। ਵੈਲਵਟ ਸਲੀਨ ਦਾ ਇਹ ਸੂਟ ਰਹੂਗਾ। ਦੇਖੋ, ਕੰਮ ਪੂਰਾ ਓਕੇ ਹੈ। ਇਹਦੀ ਸਲਵਾਰ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ ਇਹਦੇ ਨਾਲ। ਲਓ ਜੀ, ਇਹਨਾਂ ਦੇ ਪ੍ਰਾਈਸ ਤੁਹਾਨੂੰ ਮੈਂ, ਤੁਸੀਂ WhatsApp ਤੇ ਪੁੱਛ ਲਿਓ ਜੀ, ਮੇਰੇ ਕੋਲ ਹੁਣ ਟਾਈਮ ਨਹੀਂ, ਮੈਂ ਸੂਟਾਂ ਦਾ ਪਾਰਸਲ ਲਗਾਉਣਾ। ਇਹਦਾ ਇਸ ਤਰ੍ਹਾਂ ਦਾ ਦੁਪੱਟਾ ਹੈਗਾ। ਲਓ ਜੀ, ਦੁਪੱਟਾ ਇਹਦੇ ਨਾਲ ਹਮੇਸ਼ਾ ਵੈਲਵਟ ਦੇ ਜਿਹੜਾ ਕੰਨੀ ਤੇ ਕਲਰ ਹੋਊਗਾ ਜੀ, ਉਹਦੇ ਨਾਲ ਦਾ ਹੁੰਦਾ ਹੁੰਦਾ। ਤੇ ਇਹ ਚਨੂਨ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ, ਇਸ ਤਰ੍ਹਾਂ ਇਹਨੂੰ ਗੋਲਡਨ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਇਹਨੂੰ ਆਪਾਂ ਪੂਰੀ ਸਟਿਚਿੰਗ ਹੈ ਜਿਹੜੀ ਪੂਰੀ ਵਧੀਆ ਕਰਕੇ ਦਿੱਤੀ ਹੈ ਜੀ। ਗੋਲਡਨ ਪੇਸਟਿੰਗ ਪੱਟੀ ਲਾਈ ਹੈ, ਇਹ ਨਹੀਂ ਹੈਗਾ ਵੀ ਆਪਾਂ ਸਿਲਾਈ ਦੇ ਵਿੱਚ ਫਾਹਾ ਵੱਢਤਾ। ਤੇ ਜਿਹੜਾ ਵੀ ਕਸਟਮਰ ਹੈ ਨਾ ਸਾਨੂੰ ਨਾਪ ਭੇਜਦਾ ਜੀ, ਉਹਦੇ ਵਿੱਚ ਤੁਸੀਂ ਲਿਖ ਕੇ ਪਾਇਆ ਕਰੋ ਵੀ ਸਾਨੂੰ ਜਿਹੜਾ ਹੈਗਾ ਜਿੱਪ ਵਗੈਰਾ ਲਾਓ ਤੇ ਜਾਂ ਲਟਕਣ ਵਗੈਰਾ, ਤੁਸੀਂ ਲਿਖ ਕੇ ਲਾਇਆ ਕਰੋ ਜੀ ਜ਼ਰੂਰ। ਲਓ ਜੀ, ਇਹ ਵੈਲਵਟ ਦੇ ਵਿੱਚ ਸੂਟ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹਨੂੰ, ਜੇ ਤੁਸੀਂ ਨੇ ਪ੍ਰਿੰਟ ਸੂਟ ਵੀ ਬਹੁਤ ਕਾਫੀ ਆਏ ਪਏ ਨੇ ਜੀ, ਹੁਣ ਕੋਸ਼ਿਸ਼ ਕਰਦੇ ਆਂ ਵੀ ਡੇਲੀ ਵੀਡੀਓ ਅਪਲੋਡ ਕਰਿਆ ਕਰੀਏ। ਲਓ ਜੀ, ਅਗਲਾ ਆ ਗਿਆ ਜੀ ਖਾਦੀ ਦੇ ਉੱਪਰ। ਦੇਖੋ, ਇਹ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਸਾਰਾ ਸੂਟ ਦੇ ਵਿੱਚ। ਲਓ ਜੀ, ਦੇਖੋ ਜੀ, ਪੂਰਾ ਫੁੱਲ ਸਿੰਗਲ ਟਾਂਕਾ ਮਿਲੂਗਾ ਜੀ ਤੁਹਾਨੂੰ। ਇਹਦੇ ਵਿੱਚ ਕੋਈ ਮਸ਼ੀਨ ਜਾਂ ਆਰੀ ਐਡ ਨਹੀਂ ਹੈਗੀ, ਸਾਰਾ ਕੰਮ A to Z ਇਹਦੇ ਵਿੱਚ ਸਿੰਗਲ ਟਾਂਕੇ ਦਾ ਕੰਮ। ਦੇਖੋ, ਪੂਰਾ ਸਾਫ਼ ਮਿਲੂਗਾ ਸਾਰਾ ਫੁੱਲ ਸਿੰਗਲ ਟਾਂਕੇ ਦਾ ਸੂਟ। ਤੁਹਾਨੂੰ ਪਤਾ ਵੀ ਥੋੜਾ ਜਿਹਾ ਮਹਿੰਗਾ ਪੈਂਦਾ। ਇਹ ਫਲਾਵਰ ਇਹਦੇ ਹਿੱਪ ਤੇ ਆਊਗਾ ਜੀ, ਇਧਰ ਸਾਈਡ ਤੇ ਆਊਗਾ ਤੇ ਇਹ ਘੇਰ ਤੇ ਆਊਗਾ। ਲਓ ਜੀ, ਇਹ ਸੂਟ ਆਪਣੇ ਕੋਲੇ ਰੈਡੀ ਹੈ ਇਸ ਟਾਈਮ, ਜੇ ਤੁਸੀਂ ਨੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਸਿੰਗਲ ਟਾਂਕੇ ਦਾ ਕੰਮ ਹੀ ਬਾਜੂ ਤੇ ਮਿਲੂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ ਜੀ। ਇਹ ਸਿੰਗਲ ਟਾਂਕੇ ਦਾ ਸੂਟ ਦਾ ਵਿਦ ਦੁਪੱਟਾ ਤੁਹਾਨੂੰ 4000 ਪਏਗਾ ਜੀ। ਜੇ ਬਿਨਾਂ ਦੁਪੱਟੇ ਤੋਂ ਲਓਗੇ ਤਾਂ ਤੁਹਾਨੂੰ ਪਊਗਾ ਜੀ ਇਹ 3300 ਰੁਪਏ ਦੇ ਵਿੱਚ। ਲਓ ਜੀ, ਇਸ ਟਾਈਮ ਖਾਦੀ ਤੇ ਬਣਿਆ ਹੋਇਆ ਸੂਟ ਰੈਡੀ ਹੈ ਆਪਣੇ ਕੋਲੇ। ਇੱਕ ਆਪਾਂ ਤੁਹਾਨੂੰ ਫੁੱਲ ਸਿੰਗਲ ਟਾਂਕੇ ਦੇ ਵਿੱਚ ਹੋਰ ਡਿਜ਼ਾਈਨ ਦਿਖਾਉਂਦੇ ਹਾਂ। ਪਹਿਲਾਂ ਆਪਾਂ ਉਹ ਹਾਫ ਸੀਗਾ, ਹੁਣ ਪੂਰਾ ਡਿਜ਼ਾਈਨ ਬਣਿਆ ਉਹ ਸਿੰਗਲ ਟਾਂਕੇ ਦੇ ਵਿੱਚ। ਲਓ ਜੀ, ਦੇਖੋ ਜੀ, ਇਹ ਵੀ ਤੁਹਾਨੂੰ ਪੂਰਾ ਸੂਟ ਸਿੰਗਲ ਟਾਂਕੇ ਦੇ ਵਿੱਚ ਮਿਲੂਗਾ। ਦੇਖੋ, ਸਿੰਗਲ ਟਾਂਕੇ ਦੀ ਤਾਂ ਅੱਡੀ ਗ੍ਰੇਸ ਪੈਂਦੀ ਹੈ, ਹਨਾ। ਲਓ ਜੀ, ਇਸ ਤਰ੍ਹਾਂ ਦਾ ਇਹ ਆਪਣੇ ਸੂਟ, ਇਹ ਵਾਲੇ ਫਲਾਵਰ ਨੇ ਜਿਹੜੇ ਸਾਰੇ ਤੁਹਾਨੂੰ, ਇਹ ਵਾਲੇ ਵਿੱਚ ਵਾਲੇ ਵੀ ਸਾਰਾ ਸਿੰਗਲ ਟਾਂਕੇ ਦੇ ਵਿੱਚ ਕੰਮ ਮਿਲੂਗਾ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, ਤੁਸੀਂ ਇਹ ਵਾਲੇ ਸੂਟ ਰੈਡੀ ਕਰਵਾਉਣੇ ਨੇ। ਲਓ ਜੀ, ਇਹ ਵਾਲਾ ਫਲਾਵਰ ਹੈ ਜਿਹੜਾ, ਇਹ ਵੀ ਤੁਹਾਨੂੰ ਪੂਰਾ ਸਾਰਾ ਸਿੰਗਲ ਟਾਂਕੇ ਦੇ ਵਿੱਚ ਮਿਲੂਗਾ। ਇਹ ਸਿੰਗਲ ਟਾਂਕੇ ਨਾਲ ਤੁਹਾਨੂੰ ਰਹੂਗਾ ਜੀ ਵਿਦ ਦੁਪੱਟਾ 3800 ਰੁਪਏ ਦਾ। ਲਓ ਜੀ, ਜੇ ਤੁਸੀਂ ਵਿਦਆਊਟ ਦੁਪੱਟਾ ਲਓਗੇ ਤਾਂ ਵਿਦਆਊਟ ਦੁਪੱਟਾ ਤੁਹਾਨੂੰ 3000 ਦਾ ਪੈ ਜਾਏਗਾ ਜੀ। ਥੋੜ੍ਹਾ ਜਿਹਾ ਸਿੰਗਲ ਟਾਂਕੇ ਦਾ ਕੰਮ ਹੁੰਦਾ ਜਿਹੜਾ ਕੋਸਟਲੀ ਹੋ ਜਾਂਦਾ। ਇੱਕ ਆਪਾਂ ਤੁਹਾਨੂੰ ਸੌਲ ਦਿਖਾਉਂਦੇ ਹਾਂ ਜੀ, ਰੈਡੀ ਹੋਇਆ ਹੋਇਆ ਜੀ। ਇਹ ਮੈਂ ਖੁਦ ਆਪਦੇ ਲਈ ਸੌਲ ਰੈਡੀ ਕਰਵਾਇਆ, ਜੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਦੱਸ ਕੇ ਕਰਵਾ ਸਕਦੇ ਹੋ ਜੀ। ਇਹਦਾ ਮੈਂ ਲਾਈਟ ਕਲਰ ਲਿਆ ਸੀ, ਇਹਦੇ ਉੱਪਰ ਡਾਰਕ ਦੇ ਆਪਾਂ ਨੇ ਜਿਹੜੇ ਹੈਗੇ ਨੇ ਬਣਾਏ ਨੇ ਫਲਾਵਰ ਜੀ। ਇਹ ਨੀਡਲ ਵਰਕ ਦੇ ਨਾਲ ਹੋਇਆ ਹੋਇਆ ਜੀ। ਨੀਡਲ ਵਰਕ ਵੀ ਦੇਖੋ ਅਸੀਂ ਨੇ 10 ਥਾਵਾਂ ਤੋਂ ਫਿਰ ਕੇ ਪੂਰਾ ਓਕੇ, ਕੋਈ ਇਹ ਹੱਲੂਗਾ ਨਹੀਂ, ਤੁਹਾਨੂੰ ਕਿਵੇਂ ਮਰਜ਼ੀ ਪੱਟੀ ਜਾਓ। ਦੇਖੋ, ਕੰਮ ਅਸੀਂ ਕਰਦੇ ਹਾਂ ਜੀ, ਦੇਖੋ ਥੋੜ੍ਹਾ ਜਿਹਾ ਕੋਸਟਲੀ ਹੋ ਜੇ ਚਾਹੇ ਰੇਟ ਵੱਧ ਜੇ, ਕੰਮ ਪੂਰਾ ਸਾਫ਼ ਹੋਊਗਾ। ਤੇ ਜਿਹੜੀ ਫੈਬਰਿਕ ਹੋਊਗੀ ਉਹ ਵੀ ਆਪਾਂ ਪੂਰੀ ਓਕੇ ਲਾਵਾਂਗੇ ਜੀ। ਸਾਡੇ ਕਾਰੀਗਰ ਵੀ ਮੰਨਦੇ ਨੇ ਵੀ ਜੇ ਸਾਤੋਂ ਤੁਹਾਡੀ ਕੋਈ ਚੀਜ਼ ਖਰਾਬ ਹੋ ਗਈ, ਮਹਿੰਗੀ ਚੀਜ਼ ਹੈ, ਸਾਡੇ ਬਾਜ਼ਾਰ ਦੇ ਵਿੱਚ ਤੋਂ ਮਿਲਦੀ ਨਹੀਂ। ਲਓ ਜੀ, ਇਸ ਤਰ੍ਹਾਂ ਦਾ ਸੌਲ ਬਣਿਆ ਹੋਇਆ ਜੀ। ਇਹ ਸਾਰੇ ਸੌਲ ਦੇ ਵਿੱਚ ਇਸ ਤਰ੍ਹਾਂ ਦੀ ਬੂਟੀ ਮਿਲੂਗੀ ਤੁਹਾਨੂੰ। ਜੇ ਤੁਸੀਂ ਇੱਦਾਂ ਨੀਡਲ ਵਰਕ ਦਾ ਇਹ ਸਾਰਾ ਸੂਟ ਹੈ, ਸੌਲ ਹੈ ਜਿਹੜਾ ਤਿਆਰ ਹੋਇਆ ਹੋਇਆ ਜੀ। ਜੇ ਤੁਸੀਂ ਇੱਦਾਂ ਦਾ ਸੌਲ ਤਿਆਰ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਇਹ ਤੁਹਾਨੂੰ ਪਊਗਾ ਜੀ ਨੀਡਲ ਵਰਕ ਦਾ ਵਿਦ ਸਾਰੀ ਪਿਓਰ ਦੇ ਵਿੱਚ ਫੈਬਰਿਕ ਹੈ ਜੀ। ਇਹ ਪਿਓਰ ਦਾ ਸੌਲ ਰਹੂਗਾ ਜੀ, 3500 ਰੁਪਏ ਦਾ ਵਿੱਚ ਪਊਗਾ ਜੀ। ਲਓ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਮੈਂ ਆਪਣਾ ਤਿਆਰ ਕਰਾਇਆ, ਤੁਸੀਂ ਮੈਨੂੰ ਦੱਸਿਓ ਕਿਵੇਂ ਲੱਗਿਆ। ਇੱਕ ਆਪਾਂ ਤੁਹਾਨੂੰ ਖਾਦੀ ਸਿਲਕ ਪਸ਼ਮੀਨੇ ਦੇ ਵਿੱਚ ਸਿੰਗਲ ਟਾਂਕੇ ਦੇ ਕੰਮ ਸੂਟ ਰੈਡੀ ਕਰਵਾਏ ਨੇ ਜੀ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਕਲਰ ਪਸੰਦ ਹੈ, ਇਹ ਸੇਲ ਕਰਨ ਲਈ ਰੈਡੀ ਕਰਵਾਏ ਨੇ ਆਪਣੇ ਸੂਟ। ਇਹ ਇਸ ਟਾਈਮ ਤਿਆਰ ਨੇ, ਚਾਹੇ ਤੁਸੀਂ ਅੱਜ ਹੀ ਪੇਮੈਂਟ ਕਰਕੇ ਕੱਲ੍ਹ ਨੂੰ ਆਪਣਾ ਪਾਰਸਲ ਹੈ ਜਿਹੜਾ ਲਗਵਾ ਸਕਦੇ ਹੋ। ਇਹਦਾ ਹੈਗਾ ਜੀ ਇਸ ਤਰ੍ਹਾਂ ਦਾ ਪਰਪਲ ਕਲਰ। ਇਹ ਬੇਲ ਹੈ ਜਿਹੜੀ ਇਹ ਸਿੰਗਲ ਟਾਂਕੇ ਦੀ ਰਹੂਗੀ ਜੀ, ਤੇ ਇਸ ਤਰ੍ਹਾਂ ਬਾਜੂ ਤੇ ਇਹ ਵੀ ਤੁਹਾਨੂੰ ਸਿੰਗਲ ਟਾਂਕੇ ਦਾ ਕੰਮ ਮਿਲੂਗਾ। ਇਹਦੇ ਹੋਰ ਕਿਤੇ ਕੰਮ ਨਹੀਂ ਹੋਊਗਾ। ਬਿਲਕੁਲ ਲਾਈਟ weight suit ਹੈ, ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਬਣਾਇਆ ਹੋਇਆ ਆਪਾਂ ਨੇ ਨਾਰਮਲ ਪਾਉਣ ਲਈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ। ਇਹ ਤੁਹਾਨੂੰ ਸਿੰਗਲ ਟਾਂਕੇ ਦੇ ਨਾਲ ਪਊਗਾ ਜੀ 2500 ਰੁਪਏ ਦਾ। ਪਹਿਲਾਂ ਦੇਖੋ ਆਪਾਂ ਨੇ ਆਰੀ ਵਰਕ ਦੇ ਤੇ ਮਸ਼ੀਨ ਵਰਕ ਦੇ ਸੂਟਾਂ ਦਾ ਵੀ ਸੇਮ ਰੇਟ ਤੀ, ਵੈਸੇ ਸਿੰਗਲ ਟਾਂਕਾ ਕੋਸਟਲੀ ਹੁੰਦਾ, ਪਰ ਹੁਣ ਇਹ ਸੂਟ ਰੈਡੀ ਨੇ ਆਪਣੇ ਕੋਲੇ ਇਸ ਟਾਈਮ। ਇਹ ਵੀ ਤੁਹਾਨੂੰ 2500 ਚ ਪੈ ਜਾਊਗਾ। ਇਹ ਹੈਗਾ ਜੀ ਖਾਦੀ ਸਿਲਕ ਪਸ਼ਮੀਨਾ। ਇਹਦੇ ਵਿੱਚ ਕਲਰ ਆਪਣੇ ਕੋਲੇ ਅਵੇਲੇਬਲ ਨੇ। ਦੂਜਾ ਕਲਰ ਆ ਗਿਆ ਜੀ ਇਹਦਾ ਫਰੋਜ਼ੀ ਕਲਰ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਇਹਦਾ ਵੀ ਇਸ ਤਰ੍ਹਾਂ ਘੇਰ ਤੇ ਕੰਮ ਮਿਲੂਗਾ ਤੁਹਾਨੂੰ ਸਿੰਗਲ ਟਾਂਕਾ। ਦੇਖੋ ਜੀ, ਲਓ ਜੀ, ਦੇਖੋ ਇਸ ਤਰ੍ਹਾਂ ਦਾ ਇਹ ਜਿਹੜਾ ਹੈਗਾ ਸੂਟ ਰੈਡੀ ਹੋਇਆ ਹੈ। 2500 ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ ਜੀ, ਅਗਲਾ ਦੇਖੋ। ਇਹ ਤਾਂ ਮੈਨੂੰ ਐਂ ਲੱਗਦਾ ਵੀ ਕਿਸੇ ਕਸਟਮਰ ਦਾ ਬੁੱਕ ਨਾ ਹੋਵੇ, ਹਨਾ। ਇਹ ਕਲਰ ਬੁੱਕ ਸੀਗਾ ਇੱਕ, ਇਹਦੇ ਫਲਾਵਰ ਫਲੂਵਰ ਨਹੀਂ ਬਣੇ ਹੋਏ।
ਨਹੀਂ, ਅਗਲਾ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਕਲਰ। ਦੇਖੋ, ਹੁੱਕ ਵਾਲਾ ਕਿੱਧਰ ਗਿਆ? ਉਹ ਵੀ ਲੱਭੀ, ਉਹਦਾ ਦੁਪੱਟਾ ਡਾਈ ਕਰਵਾਉਣਾ। ਇਹ 'ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਹੀ ਮਿਲੂਗਾ। ਇਹਨਾਂ ਦਾ ਕਲਰਾਂ ਦਾ, ਸੂਟਾਂ ਦਾ ਫਰਕ ਹੈ, ਵਰਕ ਸੇਮ ਰਹੂਗਾ। ਜੇ ਤੁਸੀਂ ਇਹਦੇ ਕਿਸੇ ਨੇ ਵਿੱਚ ਵਿਚਾਲੇ ਫਲਾਵਰ ਪਾਉਣੇ ਨੇ ਤਾਂ ਆਪਾਂ ਇਹ 'ਤੇ ਵੀ ਪਾ ਕੇ ਦੇ ਸਕਦੇ ਹਾਂ, ਹਨਾ। ਜਲਦੀ ਪੈ ਜਾਣਗੇ, ਕੋਈ ਗੱਲ ਨਹੀਂ। 2500 ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਇੱਕ ਆ ਗਿਆ ਜੀ ਤੁਹਾਨੂੰ ਆਰੀ ਦੇ ਵਿੱਚ ਇਹ ਵਾਲੇ ਕਲਰ। ਆਪਣੇ ਕੋਲੇ ਸੇਮ ਕਲਰ ਰਹੂਗਾ, ਪਰ ਇਹ 'ਤੇ ਆਰੀ ਵਰਕ ਰਹੂਗਾ। ਇਹਦਾ ਥੋੜ੍ਹਾ ਜਿਹਾ ਰੇਟ ਵੱਧ ਹੋਊਗਾ। ਇਹਦਾ ਆਰੀ ਵਰਕ ਦਾ ਕੰਮ ਹੈ ਜਿਹੜਾ ਪਹਿਲਾਂ ਇਕੱਲੇ ਘੇਰ ਦਾ ਸੀਗਾ, ਇਹਦੇ ਨਾਲ ਆਪਾਂ ਨੇ ਦੋ ਪੈਨਲ ਵੀ ਬਣਾਏ ਨੇ। ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਆਪਣੇ ਕੋਲੇ ਦੋ ਹੀ ਸੂਟ ਨੇ ਇਸ ਤਰ੍ਹਾਂ। ਇਹਦੇ ਬਾਜੂ ਤੇ ਕੰਮ ਰਹੂਗਾ, ਸਲਵਾਰ ਤੇ ਮੇਰਾ ਖਿਆਲ ਹੋਣਾ ਨਹੀਂ। ਨਹੀਂ, ਸਲਵਾਰ ਤੇ ਕੰਮ ਨਹੀਂ ਹੈਗਾ। ਲਓ ਜੀ, ਖਾਦੀ ਸਿਲਕ ਦੇ ਸੂਟ ਆਪਣੇ ਸਾਰੇ ਖਤਮ ਨੇ, ਬਸ ਇਹੀ ਰਹਿ ਗਏ। ਵਰਕ ਵਾਲੇ ਰੈਡੀ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਆਰੀ ਵਰਕ ਦਾ ਕੰਮ ਰਹੂਗਾ, ਕੰਮ ਜਮਾ ਓਕੇ ਹੈ ਜੀ। ਇਹ ਤੁਹਾਨੂੰ ਪਊਗਾ ਜੀ 2750 ਦਾ। ਇਹਦਾ ਕੰਮ ਹੈਵੀ ਹੈ ਨਾ। ਲਓ ਜੀ, ਇੱਕ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਸਰਦਈ ਕਲਰ। ਦੇਖੋ ਜੀ, ਸੇਮ ਡਿਜ਼ਾਈਨ ਹੈ, ਕਲਰ ਕਲਰ ਫਰਕ ਹੋ ਗਿਆ ਜੀ। ਸੇਮ ਰੇਟ ਰਹੂਗਾ 2750 ਰੁਪਏ, ਵਿਦ ਸ਼ਿਪਿੰਗ ਦੇ ਨਾਲ ਆਪਣੇ ਸੂਟਾਂ ਦੇ ਰੇਟ ਰਹਿਣਗੇ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਆਏ ਸੂਟ, ਆਪਣੇ ਕੋਲ ਇਸ ਟਾਈਮ ਰੈਡੀ ਨੇ, ਜਲਦੀ ਜਲਦੀ ਮੈਸੇਜ ਕਰਕੇ ਤੁਸੀਂ ਆਪਣੇ ਪਾਰਸਲ ਲਗਵਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।